ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਹਾਂਜੀ ਪ੍ਰਧਾਨ ਜੀ, ਇਹ ਜਿਹੜਾ ਧਰਨਾ ਲਾਇਆ, ਇਹ ਕਿਸ ਬਾਬਤ ਲਾਇਆ ਜੀ?
ਇਹ ਇਸ ਬਾਬਤ ਲੱਗਾ ਜੀ ਵੀ ਮੁਲਾਜ਼ਮਾਂ ਦੀਆਂ ਤਨਖਾਹਾਂ ਦਾ ਰੌਲਾ ਹੈ। ਜਦੋਂ ਪਹਿਲਾਂ ਵੀ ਅੱਜ ਤੋਂ 10 ਦਿਨ ਪਹਿਲਾਂ ਵੀ ਲੱਗਾ ਸੀਗਾ ਤੇ ਉਸ ਟਾਈਮ ਸਾਡੇ ਨਾਲ ਇਹ ਪ੍ਰੋਮਿਸ ਕੀਤਾ ਗਿਆ ਕਿ ਤੁਹਾਨੂੰ ਇਹ 10 ਦਿਨ ਦਾ ਟਾਈਮ ਦਿਓ ਸਾਨੂੰ ਵੀ ਤੁਹਾਨੂੰ ਜਿਹੜੀ ਆ ਸਾਰਿਆਂ ਦੀ ਪੇਮੈਂਟ ਦੇ ਦਿਆਂਗੇ। ਤਾਂ ਕਿ ਇੱਕ ਸਾਡਾ ਮੁਲਾਜ਼ਮ ਰਿਟਾਇਰ ਹੋਇਆ ਆ 31 ਤਰੀਕ ਨੂੰ, ਉਹਨੂੰ ਵੀ ਅਸੀਂ ਐਦਾਂ ਹੀ ਆਪਣੀ ਯੂਨੀਅਨ ਵੱਲੋਂ ਗਿਫਟ ਦੇ ਕੇ ਭੇਜਿਆ, ਖਾਲੀ ਹੱਥ ਹੀ ਭੇਜਿਆ। ਇਹਨਾਂ ਨੇ ਕਿਹਾ ਸੀਗਾ ਵੀ ਤੁਹਾਨੂੰ 10 ਦਿਨ ਦਾ ਪ੍ਰੋਮਿਸ ਕੀਤਾ, ਉਹਦੇ ਵਿੱਚ ਤੁਹਾਡੇ ਤੇ ਮੁਲਾਜ਼ਮ ਦੇ ਡਿਊਜ਼ ਵੀ ਦੇ ਦਿਆਂਗੇ, ਤੁਹਾਡੀਆਂ ਕੱਚੇ ਬੰਦੇ ਦੀਆਂ 2-2 ਮਹੀਨੇ ਦੀਆਂ ਹੋ ਗਈਆਂ, ਮੁਲਾਜ਼ਮਾਂ ਦੀਆਂ ਤਨਖਾਹਾਂ ਹੋ ਗਈਆਂ, ਕੁਛ ਨਹੀਂ ਦਿੱਤਾ ਪਿਆ। ਅਕਾਊਂਟੈਂਟ ਕਹਿੰਦਾ ਕਿ ਮੇਰੀ ਕੈਸ਼ ਬੁੱਕ ਬੰਦ ਆ, ਮੈਨੂੰ ਹਾਈ ਕੋਰਟ ਨਾਲ ਕੰਟੈਂਪਟ ਪਾਈ ਹੈ। ਔਰ ਅਸੀਂ ਅਕਾਊਂਟੈਂਟ ਨੂੰ ਇਹ ਪੁੱਛਣਾ ਚਾਹੁੰਦੇ ਵੀ ਜੇ ਹਾਈ ਕੋਰਟ ਨਾਲ ਕੈਸ਼ ਬੁੱਕ ਬੰਦ ਕਰ ਦਿੱਤੀ ਆ, ਫਿਰ ਅਸੀਂ ਕਾਹਲੇ ਕੰਮ ਕਰੀ ਜਾਂਦੇ ਜਦੋਂ ਸਾਨੂੰ ਤਨਖਾਹ ਹੀ ਨਹੀਂ ਮਿਲਣੀ ਹੈ? ਔਰ ਐਨੇ ਚਿਰ ਦਾ ਜਿਹੜਾ ਵਾ, ਜਿਹੜੇ ਦਫ਼ਤਰ ਦੇ ਖਰਚੇ ਆ, ਆਹ ਟਰਾਲੀਆਂ ਦਾ ਤੇਲ ਆ, ਜਿੰਨੀਆਂ ਟਰਾਲੀਆਂ ਚੱਲਦੀਆਂ, ਹੋਰ ਦਫ਼ਤਰ ਦੀ ਕੋਈ ਮਸ਼ੀਨਰੀ ਚੱਲਦੀ, ਹੋਰ ਕੋਈ ਦਫ਼ਤਰ ਦੇ ਕਾਰੋਬਾਰ ਆ, ਫਿਰ ਉਹ ਖਰਚਾ ਆਪਾਂ ਕਿੱਥੇ ਪਾਵਾਂਗੇ ਜਦੋਂ ਇਹ ਬੰਦ ਹੀ ਕਰ ਦਿੱਤੀ ਹੋਈ ਹੈ 6 ਤਰੀਕ ਦੀ ਕੈਸ਼ ਬੁੱਕ?
ਅੱਛਾ ਜੀ।
ਹੈਂ, ਔਰ ਇਸ ਕਰਕੇ ਅਸੀਂ ਇੱਥੇ ਬੈਠੇ ਹਾਂ ਵੀ ਅਸੀਂ ਵੀ ਜਦ ਤੱਕ ਸਾਨੂੰ ਤਨਖਾਹਾਂ ਨਹੀਂ ਦਿੱਤੀਆਂ, ਜਿਹਦਾ ਪਿਛਲੀ ਵਾਰੀ ਅਸੀਂ ਅੰਦਰ ਵੜ ਕੇ ਐਮਸੀ ਦਾ ਨਾਲ ਸਮਝੌਤਾ ਕਰ ਲਿਆ ਵੀ 10 ਦਿਨ ਦਾ ਟਾਈਮ ਲਿਆ, ਪਰ ਹੁਣ ਇਹ ਕੰਮ ਨਹੀਂ ਹੋਊਗਾ। ਇੱਥੇ ਦਰੀ ਤੇ ਬੈਠ ਕੇ ਗੱਲ ਹੋਊਗੀ ਔਰ ਗੱਲ ਵੀ ਨਹੀਂ ਕਰਨੀ। ਤੁਹਾਡਾ ਪਲੱਸ ਪੁਆਇੰਟ ਇਹੀ ਆ ਵੀ ਤਨਖਾਹ ਲੈ ਕੇ ਹੀ ਉੱਠਣਾ। ਜਿੰਨਾ ਚਿਰ ਤਨਖਾਹ ਨਹੀਂ ਮਿਲਦੀ, ਓਨਾ ਚਿਰ ਅਸੀਂ ਨਹੀਂ ਉੱਠਣਾ।
ਕਿੰਨੇ ਮਹੀਨੇ ਦੀ ਤਨਖਾਹ ਪੈਂਡਿੰਗ ਹੈ ਜੀ?
ਕੱਚੇ ਮੁਲਾਜ਼ਮਾਂ ਦੀ ਹੈਗੀ ਆ 2 ਮਹੀਨਿਆਂ ਦੀ, ਪੱਕਿਆਂ ਦੀ ਹੈਗੀ ਆ ਆਹੀ ਮਹੀਨੇ ਦੀ। ਉਹਨਾਂ ਅਕਾਊਂਟੈਂਟ ਤੇ ਜਵਾਬ ਦੇ ਗਿਆ ਸਾਨੂੰ, ਕਹਿੰਦਾ ਨਹੀਂ ਦੇ ਸਕਦਾ ਮੈਂ ਤਨਖਾਹ।
ਤੇ ਤੁਹਾਡੀ ਇਸ ਬਾਰੇ ਸੀਨੀਅਰ ਅਫਸਰ ਨਾਲ ਤੁਹਾਡੀ ਹੋਈ ਹੈ ਗੱਲ ਜੀ?
ਸੀਨੀਅਰ ਅਫਸਰਾਂ ਨੇ ਸਾਡੇ ਕੋਲ 10 ਦਿਨ ਦਾ ਟਾਈਮ ਲਿਆ ਸੀ ਔਰ 10 ਦਿਨ ਪੂਰੇ ਹੋ ਗਏ ਆ। ਅਸੀਂ ਕਿਹਾ ਸੀ ਵੀ 10 ਦਿਨ ਤੋਂ 11ਵਾਂ ਦਿਨ ਨਹੀਂ ਹੋਣਾ, ਅੱਜ ਤੱਕ 11 ਦਿਨ ਵੀ ਕਰ ਦਿੱਤੇ।
ਨਹੀਂ ਨਹੀਂ, ਸੀਨੀਅਰ ਅਫਸਰ ਤਾਂ ਇੱਥੇ ਕੋਈ ਆ ਕੇ ਨਹੀਂ ਵੜਿਆ।
ਹਾਂਜੀ।
ਸੀਨੀਅਰ ਅਫਸਰਾਂ ਨੇ ਜਿਹੜੇ ਨੁਮਾਇੰਦੇ ਭੇਜੇ ਸੀਗੇ, ਉਹਨਾਂ ਨੇ ਹੀ ਸਾਡੇ ਕੋਲ 10 ਦਿਨ ਦਾ ਟਾਈਮ ਲਿਆ ਸੀਗਾ।
ਸਾਹਿਬ ਇੱਥੇ ਹੀ ਸੀਗੇ।
ਆਹੋ, ਉਹਨਾਂ ਨੇ ਹੀ 10 ਦਿਨ ਦਾ ਟਾਈਮ ਲਿਆ ਸੀ। 10 ਦਿਨ ਦੀ ਮੋਹਲਤ ਵੀ ਕੱਲ੍ਹ ਖਤਮ ਹੋ ਗਈ ਆ। ਔਰ ਤੁਸੀਂ ਇਹਨਾਂ ਦੀ ਇਹ ਨਲਾਇਕੀ ਦੇਖੋ, ਸਾਡੇ ਤੇ ਹਾਈ ਕੋਰਟ ਦੇ ਆਰਡਰ ਤਾਂ ਇਹ ਇੰਪਲੀਮੈਂਟ ਕਰੀ ਜਾਂਦੇ ਆ। ਸਾਡਾ ਇੱਕ ਫਾਇਰ ਬ੍ਰਿਗੇਡ ਦਾ ਮੁਲਾਜ਼ਮ ਆ, ਹਾਈ ਕੋਰਟ ਦੇ ਵਿੱਚ ਡਬਲ ਬੈਂਚ ਤੋਂ ਵੀ ਜਿੱਤਿਆ ਪਿਆ ਵਾ, ਉਹਨੂੰ ਹੱਲੇ ਤੱਕ ਜੁਆਇਨਿੰਗ ਨਹੀਂ ਦਿੱਤੀ। ਅਸੀਂ ਤਾਂ ਇਹ ਪੁੱਛਣਾ ਚਾਹੁੰਦੇ ਆ ਕਿ ਹਰ ਕੋਈ ਇੰਪਲੀਮੈਂਟ ਤੁਸੀਂ ਮੁਲਾਜ਼ਮਾਂ ਤੇ ਹੀ ਕਰਨਾ? ਜਿੱਦਾਂ ਕਿ ਹੁਣ ਪ੍ਰਧਾਨ ਜੀ ਨੇ ਦੱਸਿਆ, ਉਹ ਬੀਬੀ ਨੇ 36 ਸਾਲ ਨੌਕਰੀ ਕੀਤੀ, ਸਵੇਰੇ 6 ਵਜੇ ਆ ਕੇ ਤਕਰੀਬਨ ਬੈਕਟੀਰੀਆ, ਸਵੇਰੇ 6 ਵਜੇ ਆ ਕੇ ਆਪਣੇ ਅੰਦਰ ਬੈਕਟੀਰੀਆ ਬਿਮਾਰੀਆਂ ਲਵਾਈਆਂ, ਉਹਨੂੰ ਖਾਲੀ ਹੱਥ ਭੇਜਿਆ। ਇਹਨਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ। ਮੈਂ ਤਾਂ ਕਹਿੰਦਾ ਇਹਨਾਂ ਦੀ ਲੜਾਈ ਦੇ ਵਿੱਚ ਮੁਲਾਜ਼ਮ ਕਿਉਂ ਪਿਸੇ?
ਕੀ ਭਾਜੀ ਕਾਰਨ ਕੀ ਲੱਗਦਾ ਜੀ ਤਨਖਾਹ ਨਾ ਮਿਲਣ ਦਾ?
ਕਾਰਨ ਹੁਣ ਦੋ ਧੜਿਆਂ ਦੀ ਲੜਾਈ ਆ, ਉਹ ਉਹਨਾਂ ਤੇ ਪਾਈ ਜਾਂਦੇ ਆ, ਉਹ ਇਹ ਉਹਨਾਂ ਤੇ ਪਾਈ ਜਾਂਦੇ ਆ। ਉਹਦੇ ਵਿੱਚ ਨੁਕਸਾਨ ਮੁਲਾਜ਼ਮਾਂ ਦਾ। ਐਦਾਂ ਰਾਹੋਂ ਵੀ ਹੋਇਆ ਪਿਆ ਵਾ, ਰਾਹੋਂ ਵੀ ਕੱਲ੍ਹ ਦੇ ਸਟ੍ਰਾਈਕ ਤੇ ਬੈਠੇ ਆ। ਉਹਨਾਂ ਦੀ ਜਿਹੜੇ ਸਫਾਈ ਸੇਵਕਾਂ ਦੀ 3 ਮਹੀਨੇ ਦੀ ਤਨਖਾਹ ਵਾ, ਕਲਰਕਾਂ ਦੀ 5-5 ਮਹੀਨੇ ਦੀ ਪੈਂਡਿੰਗ ਆ।
ਇੱਕ ਵਾਈਸ ਪ੍ਰਧਾਨ ਦੀ ਚੋਣ ਬਾਰੇ ਨੋਟੀਫਿਕੇਸ਼ਨ ਆਇਆ ਸੀ, ਉਹਦਾ ਕੀ ਬਣਿਆ ਜੀ ਕੁਛ?
ਕੁਛ ਨਹੀਂ ਹੋਇਆ। ਉਹਨੇ ਉਸੇ ਲਈ ਟਾਈਮ ਲਿਆ ਸੀ 10 ਦਿਨ ਦਾ ਇਹਨਾਂ ਨੇ ਕਿ ਅਸੀਂ ਚੋਣ ਕਰਾਵਾਂਗੇ ਜਾਂ 12 ਮੈਂਬਰ ਬਣ ਕੇ ਮੀਟਿੰਗ ਕਰਾਂਗੇ।
ਅੱਛਾ ਜੀ।
ਅੱਜ ਤੱਕ, ਹੱਲੇ ਤੱਕ ਤਾਂ ਏਜੰਡਾ ਨਹੀਂ ਟੈਪ ਹੋਇਆ।
ਜੀ।
ਅੱਜ ਤੱਕ ਦਾ ਟਾਈਮ ਸੀ, ਕੱਲ੍ਹ ਤੱਕ ਦਾ, ਹੱਲੇ ਤੱਕ ਏਜੰਡਾ ਨਹੀਂ ਟੈਪ ਹੋਇਆ ਉਹਨਾਂ ਕੋਲੋਂ।
ਹਾਂਜੀ।
ਇੱਕ ਸਾਡੇ ਮੁਲਾਜ਼ਮਾਂ ਦੀ ਡਿਊਟੀ, ਇੱਕ ਟਰਾਲੀ ਦੀ ਔਰ ਪੰਜ ਸੱਤ ਮੁਲਾਜ਼ਮਾਂ ਦੀ ਡਿਊਟੀ ਆਨੰਦਪੁਰ ਸਾਹਿਬ ਲੱਗੀ ਆ। ਉਹ ਅਸੀਂ ਡਿਊਟੀਆਂ ਕਰਦੇ ਹਾਂ, ਹਰ ਸਾਲ ਕਰਦੇ ਹਾਂ, ਐਤਕੀ ਵੀ ਕਰਨੀ ਸੀਗੀ। ਉਹ ਆਨੰਦਪੁਰ ਸਾਹਿਬ ਕਿੱਦਾਂ ਜਾਣ ਇਹ, ਜਦ ਇਹਨਾਂ ਦੇ ਪੱਲੇ ਤਾਂ ਇਹਨਾਂ ਦੇ ਕੋਲ ਕੋਈ ਸਿਗਰਟ ਪੀਣ ਨੂੰ ਵੀ ਪੈਸਾ ਨਹੀਂ ਹੈਗਾ, ਇਹਨਾਂ ਦੇ ਕੋਲ ਨਾ ਚਾਹ ਪੀਣ ਨੂੰ ਪੈਸਾ ਹੈ। ਉਹ ਇਹ ਕਿੱਥੇ ਜਾਂਦੇ? ਰੋਟੀ ਤਾਂ ਖਾ ਲੂਗੇ ਉੱਥੇ ਗੁਰਦੁਆਰੇ ਦੇ ਵਿੱਚ। ਬੰਦੇ ਨੇ ਸੌ ਬਾਹਰ ਜਾਣਾ ਹੁੰਦਾ, ਕੋਈ ਸੌ ਆਪਣੇ ਕੋਲ ਕੋਈ ਚੀਜ਼ ਲੈਣੀ ਹੁੰਦੀ, ਸੌ ਖਰਚਾ ਹੁੰਦਾ, ਉਹ ਸਾਰਾ ਇਦਾਂ, ਉਹ ਕਿੱਦਾਂ ਜਾਊਗੇ ਆਨੰਦਪੁਰ ਸਾਹਿਬ? ਇਸ ਕਰਕੇ ਕਿ ਸਾਰੇ ਇੱਥੇ ਬੈਠੇ ਆ, ਤਨਖਾਹ ਸਾਨੂੰ ਹੁਣ ਦੇ ਦੇਣ, ਅਸੀਂ ਹੁਣੇ ਤੇ ਇਹਨਾਂ ਨੇ ਆਨੰਦਪੁਰ ਸਾਹਿਬ ਵੀ ਚਲੇ ਜਾਂਦੇ ਆ। ਹਰ ਸਾਲ ਜਾਂਦੇ ਆ, ਐਤਕੀ ਵੀ ਜਾਣ ਨੂੰ ਅਸੀਂ ਕੰਮ ਕਰਨ ਤੋਂ ਪਿੱਛੇ ਨਹੀਂ ਹਟਦੇ। ਸਿਰਫ ਸਾਡੀ ਮਜਬੂਰੀ ਬਣੀ ਹੋਈ, ਸਾਡੀ ਜੇਬ 'ਚ ਕੁਝ ਨਹੀਂ ਹੈਗਾ, ਅਸੀਂ ਕੀ ਕਰੀਏ?
ਹੋਲੇ ਮਹੱਲੇ ਜਿਹੜੀ ਡਿਊਟੀ ਲੱਗਣੀ, ਉਹਦੇ ਬਾਰੇ?
ਹੋਲੇ ਮਹੱਲੇ ਡਿਊਟੀ ਲੱਗਣੀ ਹੈ ਜੀ, ਹਾਂਜੀ।
ਹਾਂਜੀ। ਇੱਕ ਮਿੰਟ।